ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਟੇ ਪੁਰਾਣੇ ਕੰਬਲਾਂ ਗੋਦੜੀਆਂ ਉੱਪਰ ਭਰ ਪੇਟ ਭੋਜਨ ਕਰਕੇ ਪਿਆ ਬਾਲਕ ਜਾਨਕੀ ਪ੍ਰਸਾਦ ਬੈਰਾਗੀ ਦੇ ਬਾਰ-ਬਾਰ ਪੁੱਛਣ ਤੇ ਹੌਲੀ-ਹੌਲੀ ਉਧੜਨ ਲੱਗਾ। ਕੁਝ ਗੱਲਾਂ ਤਾਂ ਉਹੀ ਸਨ ਜਿਹੜੀਆਂ ਇੱਕ ਬਰਸਾਤੀ ਨਾਲੇ ਦੇ ਕੰਢੇ ਉੱਤੇ ਉਸ ਨੇ ਜਾਨਕੀ ਪ੍ਰਸਾਦ ਨੂੰ ਦੱਸੀਆਂ ਸਨ। ਚਾਚੂ-ਚਾਚੀ ਬਹੁਤ ਤੰਗ ਕਰਦੇ ਹਨ, ਢੰਗ ਦਾ ਭੋਜਨ ਵੀ ਨਹੀਂ ਦਿੰਦੇ। ਸਾਰੇ ਟੱਬਰ ਦੇ ਬਰਤਨਾਂ ਵਿੱਚ ਜੋ ਬਚਦਾ ਹੈ, ਉਹੀ ਜੂਠਾ ਭੋਜਨ ਖਾਣ ਨੂੰ ਮਿਲਦਾ ਹੈ। ਰਾਤ ਵੇਲੇ ਵੀ ਖੇਤ ਦੀ ਰਾਖੀ ਕਰਨ ਭੇਜ ਦਿੰਦੇ ਹਨ। ਕਦੀ ਚਾਚੂ ਦੀਆਂ ਭੇਡਾਂ ਲੈ ਕੇ ਉੱਪਰ ਵੱਲ ਜਾਂ ਹੇਠਾਂ ਵੱਲ ਜਾਣਾ ਪੈਂਦਾ ਹੈ, ਕਦੀ ਮੱਝਾਂ, ਕਦੀ ਗਾਵਾਂ। ਇੱਕ ਵਾਰ ਭੇੜੀਆ ਇੱਕ ਭੇਡ ਚੁੱਕ ਕੇ ਲੈ ਗਿਆ। ਤਿੰਨ ਦਿਨ ਮਿੱਝੋਂ ਖਾਣ ਨਹੀਂ ਦਿੱਤਾ। ਠੰਢ ਵਿੱਚ ਵੀ ਘਰ ਦੇ ਬਾਹਰ ਹੀ ਸੌਣਾ ਪਿਆ। ਇੱਕ ਰੋਜ਼ ਆਪਣੇ ਦੋਸਤ ਨਾਲ ਖੇਡਿਆ ਕਰਦਾ ਸੀ। ਚਾਚੀ ਨੇ ਪਕੜ ਕੇ ਇੰਨਾ ਮਾਰਿਆ, ਮੇਰੇ ਤੋਂ ਕਈ ਦਿਨ ਤੁਰਿਆ ਨਾ ਗਿਆ। ਇੱਕ ਦਿਨ ਚੁੱਲ੍ਹੇ ਵਿੱਚੋਂ ਬਲਦੀ ਲੱਕੜੀ ਮੇਰੇ। ਬਾਲਕ ਦੀਆਂ ਗੱਲਾਂ ਸੁਣ ਕੇ ਜਾਨਕੀ ਪ੍ਰਸਾਦ ਦਾ ਮਨ ਭਰ ਆਇਆ। ਉਹ ਮੋਹ ਅਤੇ ਤਰਸ ਨਾਲ ਉਹਦੇ ਸਿਰ ਉੱਪਰ ਹੌਲੀ-ਹੌਲੀ ਹੱਥ ਫੇਰਨ ਲੱਗਾ। ਫਿਰ ਲੰਮਾ ਸਾਹ ਛੱਡਦਿਆਂ ਪੁੱਛਿਆ, "ਕੀ ਨਾਂ ਏ ਪੁੱਤਰ?" "ਸਾਰੇ ਲਛਮਣ ਆਖ ਕੇ ਹਾਕਾ ਦਿੰਦੇ ਨੇ।" ਬਾਲਕ ਨੇ ਹਨੇਰੇ ਵਿੱਚ ਤੱਕਦਿਆਂ ਦੱਸਿਆ। "ਮਾਂ-ਬਾਪੂ ਵੀ ਲਛਮਣ ਹੀ ਆਖਦੇ ਸਨ।" "ਕੀ ਪਤਾ, ਮੈਂ ਤਾਂ ਦੇਖੇ ਈ ਕੋਈ ਨਾ।" ਬਾਲਕ ਨੇ ਹਉਕਾ ਲਿਆ। "ਸਭ ਠੀਕ ਹੋ ਜਾਏਗਾ ਪੁੱਤਰ, ਸੌਂ ਜਾ। ਭੁੱਲ ਜਾ ਚਾਚੂ-ਚਾਚੀ ਨੂੰ। ਅੱਜ ਤੋਂ ਮੈਂ ਹੀ ਤੇਰਾ ਬਾਪ ਬਣੂੰਗਾ, ਮੈਂ ਹੀ ਤੇਰੀ ਮਾਂ ਬਣਾਂਗਾ।" ਜਾਨਕੀ ਪ੍ਰਸਾਦ ਸੁੰਨ ਵਿੱਚ ਖੁੱਲ੍ਹੀਆਂ ਅੱਖਾਂ ਨਾਲ ਡੂੰਘੀ ਰਾਤ ਤੱਕ ਝਾਕਦਾ ਰਿਹਾ ਤੇ ਬਾਲਕ ਲਛਮਣ ਦੇ ਸਿਰ ਨੂੰ ਪੋਲਾ-ਪੋਲਾ ਪਲੋਸਦਾ ਰਿਹਾ। ਬਾਲਕ ਨੂੰ ਪਤਾ ਨਹੀਂ ਕਦ ਨੀਂਦ ਆ ਗਈ। ਜਾਨਕੀ ਪ੍ਰਸਾਦ ਨੂੰ ਨੀਂਦ ਵਿੱਚ ਵੀ ਉਸ ਦੇ ਹਟਕੋਰੇ ਸੁਣਦੇ ਰਹੇ। ਦਿਨ ਚੜ੍ਹਿਆ, ਜਾਨਕੀ ਪ੍ਰਸਾਦ ਨੇ ਵੇਖਿਆ, ਚੇਲਿਆਂ ਨੇ ਬਾਹਰ ਧੂਣਾ ਲਾ ਰੱਖਿਆ ਸੀ। ਨਿੱਤ ਕਰਮ ਤੋਂ ਵਿਹਲੇ ਹੋ ਕੇ ਚਿਲਮਾਂ ਦੇ ਸੂਟੇ ਹੱਥੋਂ-ਹੱਥ ਖਿੱਚਦਿਆਂ ਸਾਰੇ ਸਾਧੂ ਬਾਲਕ ਦੇ ਜਾਗਣ ਦਾ ਇੰਤਜ਼ਾਰ ਕਰਨ ਲੱਗੇ। ਬਾਲਕ ਲਕਸ਼ਮਣ ਦੇਵ ਬੜੇ ਚਿਰ ਪਿੱਛੋਂ ਭਰ ਪੇਟ ਖਾ ਕੇ ਸੁੱਤਾ ਸੀ। ਨਿੱਘੇ ਕੰਬਲਾਂ ਅਤੇ ਗੁੱਦੜੀਆਂ ਵਿੱਚ ਉਹ ਇਉਂ ਪਿਆ ਸੀ ਜਿਵੇਂ ਮਾਂ ਦੀ ਬੁੱਕਲ ਵਿੱਚ ਸੁੱਤਾ ਹੋਵੇ। ਬਾਹਰ ਧੂਣੇ ਦੁਆਲੇ ਬੈਠੇ ਚੇਲੇ ਗੁਰੂ ਨਾਲ ਗੋਸ਼ਟ ਕਰਨ ਲੱਗੇ। "ਬਾਲਕ ਨੂੰ ਕਿੱਥੇ ਛੋੜਾਂਗੇ ਸੁਆਮੀ ਜੀ?" ਇੱਕ ਚੇਲੇ ਨੇ ਪੁੱਛਿਆ। "ਛੋੜਨਾ ਕਿੱਥੇ ਹੈ? ਹਮਰੇ ਸੰਗ ਰਹੇਗਾ। ਜਿੱਧਰ ਜਾਵਾਂਗੇ, ਆਪਣੇ ਸੰਗ ਲੈ ਕੇ ਜਾਵਾਂਗੇ। ਆਪਣੇ ਟੋਲੇ ਵਿੱਚ ਸ਼ਾਮਲ ਕਰ ਲਵਾਂਗੇ। ਅਜੇ ਬਾਲਕ ਹੈ, ਲੰਮਾ ਸਮਾਂ ਨਾਲ ਰਹੇਗਾ, ਸਿੱਧੀਆਂ ਰਿੱਧੀਆਂ ਦਾ ਮਾਲਕ ਬਣੇਗਾ। ਕੀ ਪਤਾ ਆਪਣਾ ਪੰਥ ਅੱਗੇ ਤੋਰੇਗਾ।"
ਪਰੰਤੂ ਗੁਰਾਸਾ। ਗੋਮਤੀ ਦਾਸ ਕੁਝ ਕਹਿਣ ਲੱਗਾ ਤਾਂ ਜਾਨਕੀ ਪ੍ਰਸਾਦ ਨੇ ਟੋਕਿਆ, "ਗੋਮਤੀ, ਬਾਲਕ ਬਾਰੇ ਹੋਰ ਕੁਝ ਨਹੀਂ ਬੋਲਣਾ। ਮੈਂ ਹੇਠਾਂ ਵੱਲ ਜਾ ਰਿਹਾਂ, ਨਦੀ ਪਰ ਇਸ਼ਨਾਨ ਕਰ ਆਵਾਂ।" ਆਖ ਕੇ ਜਾਨਕੀ ਪ੍ਰਸਾਦ ਹੇਠਾਂ ਖੱਡ ਵੱਲ ਉਤਰ ਗਿਆ। ਧੂਣੇ ਦੁਆਲੇ ਬੈਠੇ ਚੇਲੇ ਬਾਲਕ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਰਾਵਾਂ ਦੇਣ ਲੱਗੇ। ਕੋਈ ਆਖਦਾ, ਇਹ ਸਾਨੂੰ ਕਿਸੇ ਮੁਸੀਬਤ ਵਿੱਚ ਪਾਏਗਾ। ਕੋਈ ਆਖਦਾ, ਅਸੀਂ ਤਾਂ ਉੱਪਰ ਵੱਲ ਜਾ ਰਹੇ ਹਾਂ, ਇਹ ਬਾਲਕ ਇੰਨੀ ਠੰਢ ਕਿਵੇਂ ਸਹਿਣ ਕਰ ਪਾਏਗਾ? ਕੁਝ ਚੇਲੇ ਬੁਝ ਰਹੇ ਧੂਣੇ ਵਿੱਚ ਲੱਕੜਾਂ ਪਾਉਣ ਲੱਗੇ। ਇੰਨੇ ਸਮੇਂ ਵਿੱਚ ਚੇਲਿਆਂ ਨੇ ਵੇਖਿਆ, ਸੰਘਣੀਆਂ ਝਾੜੀਆਂ ਵਿੱਚੋਂ ਦੀ ਗੁਰੂ ਜਾਨਕੀ ਪ੍ਰਸਾਦ ਉੱਪਰ ਵੱਲ ਚੜ੍ਹਦਾ ਆਉਂਦਾ ਗਾ ਰਿਹਾ ਸੀ, ਤਨ ਦਾ ਭਰੋਸਾ ਪਲ ਤਾਜ਼ਾ ਪਲ ਬੇਹਾ, ਲੱਖ ਸ਼ੁਕਰਾਨਾ ਕੀਜੈ ਜਿੰਦ ਨਰੋਈ ਹੈ। ਜਾਨਕੀ ਪ੍ਰਸਾਦ ਇਹ ਪੰਕਤੀਆਂ ਬਾਰ-ਬਾਰ ਦੁਹਰਾ ਰਿਹਾ ਸੀ। ਧੂਣੇ ਦੁਆਲੇ ਬੈਠੇ ਚੇਲੇ ਵੀ ਗਾਉਣ ਲੱਗੇ, ਲੱਖ ਸ਼ੁਕਰਾਨਾ ਕੀਜੈ ਜਿੰਦ ਨਰੋਈ ਹੈ, ਜਿੰਦ ਨਰੋਈ ਹੈ। ਜਦ ਤੱਕ ਗੁਰੂ ਧੂਣੇ ਲਾਗੇ ਪਹੁੰਚਿਆ, ਉਦੋਂ ਨੂੰ ਚੇਲੇ ਉੱਠ ਕੇ ਧੂਣੇ ਦੁਆਲੇ ਘੁੰਮ-ਘੁੰਮ ਕੇ ਗਾਉਣ ਲੱਗ ਪਏ। ਇਹ ਮਨ ਭੋਲੂ ਤੇ ਲੋਭ ਕਲੰਦਰ, ਦਰ-ਦਰ ਫਿਰੇ ਨਚੇਂਦਾ, ਦਰ-ਦਰ ਫਿਰੇ ਨਚੇਂਦਾ। ਗੁਰੂ ਵੀ ਚੇਲਿਆਂ ਦੇ ਸਾਥ ਹੀ ਨੱਚਣ ਲੱਗਾ। ਆਵਾਜ਼ ਉੱਚੀ ਹੋਰ ਉੱਚੀ ਹੁੰਦੀ ਗਈ। ਇਸ ਤਰ੍ਹਾਂ ਜਾਪਣ ਲੱਗਾ, ਪਹਾੜ, ਜੰਗਲ, ਨਦੀ ਸਭ ਗਾਉਣ ਲੱਗੇ, ਦਰ-ਦਰ ਫਿਰੇ ਨਚੇਂਦਾ, ਇਹ ਮਨ ਭੋਲੂ ਤੇ ਲੋਭ ਕਲੰਦਰ, ਦਰ-ਦਰ ਫਿਰੇ ਨਚੇਂਦਾ। ਗਾਉਣ ਦੀਆਂ ਆਵਾਜ਼ਾਂ ਸੁਣ ਕੇ ਲਕਸ਼ਮਣ ਦੇਵ ਦੀ ਨੀਂਦਰ ਖੁੱਲ੍ਹ ਗਈ। ਉਹ ਘਬਰਾਇਆ ਜਿਹਾ ਬਾਹਰ ਆ ਕੇ ਨੱਚਦੇ ਸਾਧਾਂ ਦੇ ਟੋਲੇ ਨੂੰ ਵੇਖਣ ਲੱਗਾ। ਬਾਲਕ ਨੂੰ ਬਾਹਰ ਆਇਆਂ ਵੇਖ ਕੇ ਗੁਰੂ ਦੇ ਕਹਿਣ 'ਤੇ ਚੇਲੇ ਰੁਕ ਗਏ। "ਆ ਬੱਚੀ।" ਜਾਨਕੀ ਪ੍ਰਸਾਦ ਨੇ ਬੱਚੇ ਨੂੰ ਕਲਾਵੇ ਵਿੱਚ ਲਿਆ, ਧੂਣੇ ਕੋਲ ਲੈ ਆਇਆ। ਕੁਝ ਦੇਰ ਉਸ ਦੇ ਸਿਰ ਦੇ ਵਾਲਾਂ ਨੂੰ ਸੰਵਾਰਦਾ ਰਿਹਾ। ਫਿਰ ਕਿਹਾ, "ਜਾ ਪੁੱਤਰ, ਇੱਧਰ ਹੇਠਾਂ ਖੱਡ ਵੱਲ ਉਤਰ ਜਾ, ਬਹੁਤੀ ਦੂਰ ਨਹੀਂ ਜਾਣਾ।" ਬਾਲਕ ਖੱਡ ਵੱਲ ਉਤਰ ਗਿਆ। ਜਾਨਕੀ ਪ੍ਰਸਾਦ ਫਿਰ ਗਾਉਣ ਲੱਗਾ, ਇਹ ਮਨ ਭੋਲੂ ਤੇ ਲੋਭ ਕਲੰਦਰ, ਦਰ-ਦਰ ਫਿਰੇ ਨਚੇਂਦਾ। ਗੁਰੂ ਜੀ, ਇੱਕ ਚੇਲੇ ਨੇ ਜਾਨਕੀ ਪ੍ਰਸਾਦ ਦੀ ਬਾਂਹ ਫੜ ਕੇ ਰੋਕਿਆ, ਅਸੀਂ ਤਾਂ ਅੱਗੇ ਰਿਆਸੀ ਵੱਲ ਜਾ ਰਹੇ ਹਾਂ, ਇਹ ਬਾਲਕ ਇੰਨੇ ਕਠਿਨ ਰਸਤੇ ਪਾਰ ਕੈਸੇ ਆਪਣੇ ਸਾਥ ਜਾਵੇਗਾ? ਅਸੀਂ ਸਾਰੇ ਇੱਕ ਬਾਲਕ ਨੂੰ ਇਹ ਕਠਿਨ ਰਸਤੇ, ਘਾਟੀਆਂ ਪਾਰ ਨਹੀਂ ਕਰਾ ਸਕਾਂਗੇ। ਜਾਨਕੀ ਪ੍ਰਸਾਦ ਚੇਲੇ ਦੀ ਪੁੱਛ ਉੱਪਰ ਹੈਰਾਨ ਹੋਇਆ। ਉਹ ਤਾਂ ਸਹੀ ਹੈ ਗੁਰੂ ਜੀ, ਪਰੰਤੂ। ਇਹ ਪਰੰਤੂ ਬੈਰਾਗੀਆਂ ਦੇ ਵਿਵਹਾਰ ਵਿੱਚ ਕਿੱਧਰੋਂ ਆ ਗਿਆ? ਬਾਲ ਉਮਰ ਹੈ, ਮਾਂ-ਪਿਤਾ ਹੈ ਨਹੀਂ, ਚਾਚਾ-ਚਾਚੀ ਜਾਂ ਕੋਈ ਤਾਊ ਤਾਈ ਪਿੱਛਾ ਕਰਨ ਵਾਲਾ। ਅਸਾਂ ਇਸ ਬਾਲ ਨੂੰ ਬੈਰਾਗੀ ਪੰਥ ਵਿੱਚ ਲੈ ਆਉਣਾ ਹੈ। ਦੀਕਸ਼ਾ ਦੇਕਰ ਇਸ ਦਾ ਨਾਮਕਰਨ ਹੋਵੇਗਾ। ਮੈਂ ਇਸ ਬਾਲਕ ਨੂੰ ਸਿੱਖਿਆ ਦੇਵਾਂਗਾ। ਜਾਨਕੀ ਪ੍ਰਸਾਦ ਦੀਆਂ ਖਰੀਆਂ ਅਤੇ ਸਪੱਸ਼ਟ ਗੱਲਾਂ ਸੁਣ ਕੇ ਚੇਲੇ ਚੁੱਪ ਕਰ ਗਏ ਤੇ ਸਵੇਰ ਦੇ ਜਲ-ਪਾਨ ਦਾ ਜੁਗਾੜ ਕਰਨ ਲੱਗੇ। ਲਕਸ਼ਮਣ ਦੇਵ ਮੁੜਿਆ ਤਾਂ ਜਾਨਕੀ ਪ੍ਰਸਾਦ ਨੇ ਉਸ ਨੂੰ ਧੂਣੇ ਲਾਗੇ ਆਪਣੇ ਕੋਲ ਬਿਠਾ ਲਿਆ।
ਉਸ ਦੇ ਉੱਪਰ ਦੀ ਬਾਂਹ ਵਲਾ ਕੇ ਆਪਣੀ ਵੱਖੀ ਨਾਲ ਘੁੱਟਦਿਆਂ ਪੁੱਛਿਆ, ਬੱਚਾ, ਘਰ ਵਾਪਸ ਜਾਣਾ ਏ ਤਾਂ ਤੈਨੂੰ ਛੱਡ ਆਉਂਦੇ ਆਂ। ਮੈਂ ਘਰ ਨਹੀਂ ਜਾਣਾ ਸਾਧੂ ਬਾਬਾ। ਲਕਸ਼ਮਣ ਦੇਵ ਨੇ ਰੋਣ ਵਰਗਾ ਮੂੰਹ ਬਣਾ ਲਿਆ। ਕੀ ਕਰੇਂਗਾ ਫਿਰ, ਇੱਥੇ ਹੀ ਜੰਗਲਾਂ 'ਚ ਕੋਈ ਜਾਨਵਰ ਖਾ ਲਊ। ਬੱਚੇ ਨੇ ਸਹਿਜ ਪਾ ਕਿਹਾ, ਜਾਨਵਰ ਕਿਉਂ ਖਾਏਗਾ ਪੁੱਤਰ, ਸਾਡੇ ਨਾਲ ਚੱਲੇਂਗਾ? ਹਾਂ ਚੱਲਾਂਗਾ ਬਾਬਾ ਜੀ। ਸਾਡਾ ਰਹਿਣ ਸਹਿਣ ਬੜਾ ਔਖਾ ਈ ਪੁੱਤਰ। ਸਾਡੇ ਘਰ ਨਾਲੋਂ ਤਾਂ ਔਖਾ ਨਹੀਂ ਹੋਣਾ ਬਾਬਾ ਜੀ। ਭਿੱਖਿਆ ਮੰਗ ਕੇ ਖਾਣਾ ਪੈਂਦਾ ਈ ਬੱਚੇ। ਹੁਣ ਵੀ ਤਾਂ ਮੈਨੂੰ ਭਿੱਖਿਆ ਮੰਗ ਵਾਂਗ ਹੀ ਖਾਣ ਨੂੰ ਮਿਲਦਾ ਏ। ਮਨ ਬਣਾ ਲੈ ਪੁੱਤਰ, ਅਸਾਂ ਨਾਲ ਜਾਵੇਂਗਾ ਤਾਂ ਫਿਰ ਪਿੱਛੇ ਨਹੀਂ ਮੁੜਿਆ ਜਾਣਾ। ਮੈਂ ਤੁਸਾਂ ਨਾਲ ਹੀ ਜਾਵਾਂਗਾ, ਬੱਚੇ ਨੇ ਦ੍ਰਿੜਤਾ ਨਾਲ ਕਿਹਾ। ਕਿਸੇ ਦਿਨ ਤੇਰੇ ਚਾਚਾ ਚਾਚੀ ਲੱਭਦੇ ਆ ਗਏ, ਫਿਰ ਕੀ ਕਰੇਂਗਾ? ਉਹ ਨਹੀਂ ਲੱਭਣਗੇ ਬਾਬਾ ਜੀ, ਆਣਾ ਹੁੰਦਾ ਤਾਂ ਉਹ ਰਾਤ ਵੇਲੇ ਹੀ ਆ ਜਾਂਦੇ। ਉਹ ਤਾਂ ਖੁਸ਼ ਹੋਣੇ ਨੇ, ਚੰਗਾ ਹੋਇਆ ਆਪ ਹੀ ਘਰੋਂ ਚਲਾ ਗਿਆ। ਉਹਨਾਂ ਕੀ ਲੱਭਣਾ, ਉਹ ਤਾਂ ਖੌਰੇ ਡਰਦੇ ਹੋਣ ਲਕਸ਼ਮਣ ਘਰੇ ਨਾ ਮੁੜ ਆਏ। ਅਸਾਂ ਨਾਲ ਰਹੇਂਗਾ ਤਾਂ ਅਸਾਂ ਵਰਗੇ ਬਸਤਰ ਪਹਿਨਣੇ ਹੋਣਗੇ। ਪਹਿਨ ਲਵਾਂਗਾ ਬਾਬਾ ਜੀ, ਭਿੱਖਿਆ ਮੰਗਣੀ ਪਵੇਗੀ ਤਾਂ ਭਿੱਖਿਆ ਵੀ ਮੰਗਾਂਗਾ, ਜੋ ਕਹੋਗੇ ਕਰੂੰਗਾ। ਬਸ ਚਾਚੂ ਚਾਚੀ ਕੋਲ ਵਾਪਸ ਨਹੀਂ ਜਾਣਾ। ਬਾਲ ਮਨ ਨੇ ਸੋਚਿਆ ਸ਼ਾਇਦ ਸਾਧੂ ਉਸਦੇ ਸਾਹਸ ਨੂੰ ਪਰਖਣਾ ਚਾਹੁੰਦਾ ਹੈ। ਉਦੋਂ ਹੀ ਇੱਕ ਚੇਲੇ ਨੇ ਆ ਕੇ ਦੱਸਿਆ, ਸਵਾਮੀ ਜੀ, ਖਿਚੜੀ ਤਿਆਰ ਈ। ਫਿਰ ਸਾਰਿਆਂ ਨੇ ਸਵੇਰ ਦਾ ਭੋਜਨ ਕੀਤਾ। ਕੁਝ ਦੇਰ ਬਾਅਦ ਚੇਲੇ ਗੁਰੂ ਦੀ ਆਗਿਆ ਲੈ ਕੇ ਆਸ-ਪਾਸ ਦੀਆਂ ਬਸਤੀਆਂ ਵੱਲ ਭਿੱਖਿਆ ਲੈਣ ਚਲੇ ਗਏ। ਜਾਨਕੀ ਪ੍ਰਸਾਦ ਉੱਠਿਆ, ਆਪਣੇ ਬਗਲ ਵਿੱਚੋਂ ਗੇਰੂਆ ਰੰਗ ਦਾ ਇੱਕ ਕੱਪੜਾ ਅਤੇ ਸੂਈ ਧਾਗਾ ਲੈ ਆਇਆ। ਉਸਨੇ ਲక్ష్ਮਣ ਦੇਵ ਦਾ ਨਾਪ ਲਿਆ ਤੇ ਉਹਦਾ ਚੋਲਾ ਸਿਉਣ ਲੱਗਾ। ਦੁਪਹਿਰ ਤੱਕ ਚੇਲੇ ਭਿੱਖਿਆ ਲੈ ਕੇ ਵਾਪਸ ਆ ਗਏ। ਜਾਨਕੀ ਪ੍ਰਸਾਦ ਨੇ ਬਾਲਕ ਨੂੰ ਇਸ਼ਨਾਨ ਕਰਵਾਇਆ, ਪਿੰਡੇ ਉੱਪਰ ਧੂਣੀ ਦੀ ਰਾਖ ਮਲੀ ਤੇ ਚੋਲਾ ਪਹਿਨਾ ਦਿੱਤਾ। ਚੇਲੇ ਉਤਸੁਕਤਾ ਨਾਲ ਨਵੇਂ ਬਣ ਰਹੇ ਬਾਲ ਸਾਧੂ ਨੂੰ ਵੇਖ ਰਹੇ ਸਨ। ਫਿਰ ਜਾਨਕੀ ਪ੍ਰਸਾਦ ਨੇ ਪੁੱਛਿਆ, ਕੀ ਨਾਮ ਦੱਸਿਆ ਸੀ ਪੁੱਤਰ? ਲਕਸ਼ਮਣ, ਲਕਸ਼ਮਣ ਦੇਵ, ਬਾਲਕ ਨੇ ਕਿਹਾ ਤੇ ਹੈਰਾਨ ਹੋਇਆ ਆਪਣਾ ਗੇਰੂਆ ਚੋਲਾ ਵੇਖਣ ਲੱਗਾ। ਅੱਜ ਤੋਂ ਤੇਰਾ ਨਾਮ ਨਰਾਇਣ ਦਾਸ ਹੋਏਗਾ, ਜਾਨਕੀ ਪ੍ਰਸਾਦ ਨੇ ਕਿਹਾ। ਚੇਲਿਆਂ ਦੇ ਕਹਿਣ ਤੇ ਨਰਾਇਣ ਦਾਸ ਬਣੇ ਲਕਸ਼ਮਣ ਦੇਵ ਨੇ ਜਾਨਕੀ ਪ੍ਰਸਾਦ ਦੇ ਪੈਰਾਂ ਉੱਪਰ ਸਿਰ ਰੱਖ ਕੇ ਮੱਥਾ ਟੇਕਿਆ। ਚੇਲਿਆਂ ਦੇ ਕਹਿਣ ਤੇ ਹੀ ਨਰਾਇਣ ਦਾਸ ਨੇ ਕਿਹਾ, ਗੁਰੂ ਜੀ, ਨਰਾਇਣ ਦਾਸ ਨੂੰ ਆਪਣੀ ਸ਼ਰਨ ਵਿੱਚ ਲਓ। ਜਾਨਕੀ ਪ੍ਰਸਾਦ ਨੇ ਬਾਲਕ ਦੇ ਸਿਰ ਉੱਪਰ ਹੱਥ ਰੱਖਦਿਆਂ ਪੁੱਛਿਆ, ਤੇਰਾ ਨਾਮ ਕੀ ਹੈ ਪੁੱਤਰ? ਲਕਸ਼ਮਣ ਨਹੀਂ, ਨਰਾਇਣ ਦਾਸ। ਚੇਲੇ ਹੱਸ ਪਏ। ਹੁਣ ਇਸ ਦੇ ਪਿਤਾ ਦਾ ਨਾਮਕਰਨ ਵੀ ਕਰਨਾ ਹੋਏਗਾ, ਜਾਨਕੀ ਪ੍ਰਸਾਦ ਬੋਲਿਆ। ਗੁਰੂ ਜੀ, ਆਪਣਾ ਨਾਮ ਦਿਓ, ਇੱਕ ਚੇਲੇ ਨੇ ਕਿਹਾ। ਨਹੀਂ, ਬੈਰਾਗੀ ਪੰਥ ਦੀ ਇਹ ਰਵਾਇਤ ਨਹੀਂ, ਉਂਝ ਤਾਂ ਮੈਂ ਇਸ ਦਾ ਪਾਲਣ ਪੋਸ਼ਣ ਇੱਕ ਪਿਤਾ ਵਾਂਗ ਹੀ ਕਰਾਂਗਾ। ਆਖ ਕੇ ਜਾਨਕੀ ਪ੍ਰਸਾਦ ਕੁਝ ਪਲ ਅੰਤਰ ਧਿਆਨ ਹੋ ਗਿਆ। ਫਿਰ ਬੋਲਿਆ, ਹੁਣ ਇਸ ਦੇ ਪਿਤਾ ਦਾ ਨਾਮ ਰਾਮਦੇਵ ਹੋਏਗਾ। ਨਰਾਇਣ ਦਾਸ ਪੁੱਤਰ ਰਾਮਦੇਵ। ਜਾਣੋ ਇਹਨਾਂ ਦੁਸ਼ਹਿਰੇ ਦੇ ਦਿਨਾਂ ਵਿੱਚ ਹੀ ਨਰਾਇਣ ਦਾਸ ਪੈਦਾ ਹੋਇਆ ਹੈ। ਬੋਲੇ ਦੁਰਗਾ ਮਾਤਾ ਦੀ ਜੈ। ਸਾਰੇ ਚੇਲੇ ਬੋਲੇ, ਬਾਬਾ ਬਾਲਕ ਨਾਥ ਦੀ ਜੈ, ਬਾਬਾ ਭੋਲੇਨਾਥ ਦੀ ਜੈ। ਜੈ ਦੇ ਜੈਕਾਰੇ ਜੰਗਲ ਵਿੱਚ ਗੂੰਜਣ ਲੱਗੇ। ਝਾੜੀਆਂ ਵਿੱਚ ਲੁਕੇ ਛੋਟੇ ਜਾਨਵਰ, ਪੰਛੀ, ਪਰਿੰਦੇ ਡਰ ਕੇ ਕੁਝ ਉੱਡ ਗਏ ਤੇ ਕੁਝ ਦੜ ਵੱਟ ਗਏ। ਤੇ ਉਸਦੇ ਉਸੇ ਦਿਨ ਦੁਪਹਿਰ ਬਾਅਦ ਸਾਧੂਆਂ ਦੇ ਟੋਲੇ ਵਿੱਚ ਘਿਰਿਆ ਮਾਂ ਪਿਓ ਅਵਾਰਾ ਬਾਲਕ ਨਾਰਾਇਣ ਦਾਸ ਬਣਿਆ ਨਵੀਂ ਜ਼ਿੰਦਗੀ ਦੇ ਅਨੋਖੇ ਅਤੇ ਅਣਜਾਣ ਰਾਹਾਂ ਤੇ ਤੁਰ ਪਿਆ। ਜਾਨਕੀ ਪ੍ਰਸਾਦ ਦੇ ਕਹਿਣ ਵਾਂਗ ਸੱਚ ਹੀ ਲਕਸ਼ਮਣ ਦੇਵ ਦਾ ਇਹ ਜਨ ਨਵਾਂ ਜਨਮ ਸੀ। ਹੁਣ ਉਹ ਬੈਰਾਗੀ ਸਾਧੂ ਨਾਰਾਇਣ ਦਾਸ ਸੀ। ਪਿੱਛੇ ਛੁੱਟਦਾ ਜਾ ਰਿਹਾ ਸੀ ਉਸ ਦਾ ਪਿੰਡ। ਪਲ ਪਲ ਦੂਰ ਹੁੰਦੇ ਜਾ ਰਹੇ ਸਨ ਉਸ ਦੇ ਚਾਚੂ ਚਾਚੀ। ਅਜੇ ਉਸ ਨੂੰ ਕੁਝ ਵੀ ਨਹੀਂ ਸੀ ਪਤਾ। ਜੰਗਲ, ਪਹਾੜ, ਨਦੀਆਂ, ਖੱਡਾਂ, ਕਦੇ ਮੈਦਾਨ, ਕਦੇ ਰੇਤਲੇ ਮਰੂਥਲ, ਕਦੇ ਦੂਰ ਤੇ ਲੜਾਈਆਂ, ਯੁੱਧ ਮਹਿਮਾ ਉਸ ਦਾ ਨਸੀਬ ਬਣਨਗੇ। ਅਗਲੇ ਪੜਾਅ ਤੇ ਇੱਕ ਬੈਰਾਗੀ ਦੇ ਡੇਰੇ ਉੱਪਰ ਭੋਜਨ ਕਰਕੇ ਜਾਨਕੀ ਪ੍ਰਸਾਦ ਨਾਰਾਇਣ ਦਾਸ ਨੂੰ ਸਾਧ ਜੀਵਨ ਬਾਰੇ ਸਿੱਖਿਆ ਦੇਣ ਲੱਗਾ। ਚੇਲੇ ਰਾਤ ਦੇ ਭੋਜਨ ਬਾਅਦ ਆਰਾਮ ਕਰ ਰਹੇ ਸਨ। ਡੇਰੇ ਵਿੱਚ ਛੱਪਰ ਤੇ ਇੱਕ ਬਾਂਸ ਨਾਲ ਬੱਧੀ ਮਸ਼ਾਲ ਮੱਧਮ ਜਿਹੀ ਚੱਲ ਰਹੀ ਸੀ। ਬਾਹਰ ਅਚਾਨਕ ਰੌਲਾ ਸੁਣਿਆ। ਬਸਤੀ ਦੇ ਲੋਕਾਂ ਵੱਲੋਂ ਹੋਕਰੇ, ਚੀਖਾਂ, ਲਲਕਾਰੇ। ਬਾਲਕ ਨਾਰਾਇਣ ਦਾਸ ਨੂੰ ਡੇਰੇ ਦੇ ਅੰਦਰ ਹੀ ਰਹਿਣ ਲਈ ਆਖ ਕੇ ਜਾਨਕੀ ਪ੍ਰਸਾਦ ਅਤੇ ਚੇਲੇ ਕਾਹਲੀ ਨਾਲ ਬਾਹਰ ਆਏ। ਪਹਾੜੀ ਲੋਕਾਂ ਦਾ ਹਜੂਮ ਹੱਥਾਂ ਵਿੱਚ ਲਾਠੀਆਂ, ਸੋਟੇ ਲਈ ਡੇਰੇ ਦੇ ਬਾਹਰ ਆ ਖੜ੍ਹਾ ਸੀ। ਕੀ ਹੋਇਆ, ਇੰਨਾ ਸ਼ੋਰ ਕਿਉਂ ਪਾਇਆ ਹੋਇਆ? ਜਾਨਕੀ ਪ੍ਰਸਾਦ ਨੇ ਪੁੱਛਿਆ। ਬਸਤੀ ਮਾਂ ਬਾਘ ਕੋਸ ਆਈ ਗੁਰਾਂ ਸਵਾਮੀ ਜੀ, ਅਸਾਂ ਨਠਾਇਆ ਤੇ ਡੇਰੇ ਵੱਲ ਦੌੜਿਆ। ਉਸੇ ਵੇਲੇ ਡੇਰੇ ਅੰਦਰੋਂ ਨਾਰਾਇਣ ਦਾਸ ਦੀ ਭਿਆਨਕ ਚੀਕ ਸੁਣੀ ਤਾਂ ਸਾਰੇ ਡੇਰੇ ਦੇ ਅੰਦਰ ਵੱਲ ਦੌੜ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।